ਚੰਦੂ ਨੰਗਲ।
ਕੀ ਗੱਲ ਹੋਈ?
ਹਾਂਜੀ, ਇਹ ਇੱਕਦਮ ਹੀ ਵੀ ਵਾਈ ਪਾਣੀ ਦੀ, ਦੋ ਤਿੰਨ ਦਿਨ ਹੋ ਗਏ ਆ। ਅਸੀਂ ਤੇ ਇਹੋ ਹੀ ਕਹਿੰਦੇ ਵੀ ਪਿੱਛੋਂ ਟੁੱਟਣੀ ਆ ਸਾਨੂੰ ਕੋਰੀਡੋਰ ਤੋਂ, ਸਾਡੇ ਵੀ ਬੰਨ ਟੁੱਟ ਗਿਆ। ਰਾਤੀ ਫੋਨ ਆਉਂਦੇ ਪਏ ਸੀ, ਬੜਾ ਜ਼ੋਰ ਲਾਇਆ ਵਾ ਨੌਜਵਾਨਾਂ ਨੇ ਜਾ ਜਾ ਕੇ, ਪਰ ਨਹੀਂ ਪੇਸ਼ ਗਈ। ਸਵੇਰੇ 4 ਵਜੇ ਬੰਨ ਟੁੱਟ ਗਿਆ।
ਤੇ ਪ੍ਰਬੰਧ ਕੀ ਨੇ?
ਪ੍ਰਬੰਧ ਕੋਈ ਨਹੀਂ, ਸਰਕਾਰ ਵੱਲੋਂ ਸਾਡਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਆਪਾਂ ਜਿੰਨੇ ਇੱਕ ਇੱਕ ਦੋ ਦੋ ਜੀ ਜਾਨਾਂ ਲੈ ਕੇ ਬਚ ਕੇ ਨਿਕਲੇ ਆ ਕੋਰੀਡੋਰ ਤੇ, ਅਸੀਂ ਖਲੋਤੇ ਆ ਬਾਰਿਸ਼ ਵਿੱਚ, ਸਵੇਰ ਦਾ ਕੋਈ ਨਹੀਂ ਆਇਆ ਹੈਗਾ।
ਤੁਹਾਨੂੰ ਰੱਖਣ ਵਾਸਤੇ ਕੋਈ
ਕੋਈ ਨਾ ਸਾਡੇ ਰੱਖਣ ਵਾਸਤੇ, ਨਾ ਸਾਡੇ ਡੰਗਰਾਂ ਦਾ ਕੋਈ ਪ੍ਰਬੰਧ ਨਹੀਂ, ਨਾ ਕੋਈ ਖਾਣ ਪੀਣ ਵਾਸਤੇ ਕੋਈ ਪ੍ਰਬੰਧ ਨਹੀਂ ਸਾਡਾ ਹੈਗਾ।
ਨਾ ਖਾਣ ਪਾਣ ਦਾ। ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਹੁਣ ਇਹੋ ਹੀ ਚਾਹੁੰਦੇ ਹਾਂ ਕਿ ਸਾਡੇ ਹੁਣ ਵੀ ਸਰਕਾਰ ਆਣ ਕੇ ਵੇਖੇ ਮੌਕਿਆ ਸਾਡੇ ਤੇ, ਕੋਈ ਵੀ ਜਿਹੜਾ ਵੀ ਇੱਧਰ ਦਾ ਕੋਈ ਮੰਤਰੀ ਆਣ ਕੇ ਵੇਖੇ ਸਾਡਾ ਮੌਕਿਆ ਤੇ ਵੀ ਕੀ ਸਾਡੇ ਨਾਲ ਬਣਿਆ ਵਾ। ਘਰ ਕੁੱਲੇ ਸਾਡੇ ਆ ਲਾਗੇ, ਮੇਰੀਆਂ ਭੈਣਾਂ ਨੇ, ਇਹਨਾਂ ਦੇ ਘਰ ਸਭ ਪਲੇਨ ਹੋ ਗਏ ਨੇ, ਟੁੱਟ ਗਏ ਨੇ ਲਾਗੇ ਸਾਡੇ ਡੇਰੇ ਤੇ ਬਸ।
ਸਾਰਾ ਕੁਝ ਕੁਛ ਨਹੀਂ, ਸਿਰਫ ਸਾਡੇ ਗਲ ਦੇ ਕੱਪੜੇ ਆ ਜਿਹੜੇ ਮੈਂ ਪਾ ਕੇ ਲੈ ਕੇ ਆਈ।
ਹੁਣ ਤੁਹਾਡੇ ਜੀ ਹਾਲੀ ਉੱਥੇ ਫਸੇ ਨੇ?
ਜੀ, ਸਾਡੇ ਫਸੇ ਨੇ, ਹੁਣ ਦੋ ਕਿਸ਼ਤੀਆਂ ਆਈਆਂ ਨੇ।
ਚਲੋ ਆਓ ਕਿਸ਼ਤੀ ਵਾਲੇ ਨੂੰ ਕਹਿੰਦੇ ਆ।
ਹਾਂਜੀ ਹਾਂਜੀ।
ਆ ਜਾਓ।
88 ਦਾ ਰਿਕਾਰਡ ਤੋੜ ਗਿਆ।
ਆ ਨਹੀਂ, ਇਹਨੇ ਟੱਕਾ ਲਾਇਆ ਪਿੱਛੋਂ। ਕਦੋਂ ਪਾਣੀ ਕਿੱਥੋਂ ਆਇਆ ਸੀ? ਆਹ ਦੀਆਂ ਸਾਧੀਆਂ ਤੇ ਲੰਘ ਕੇ ਪਾਣੀ ਆਉਣ ਆਇਆ ਸੀ।
ਇਹ ਆ ਸੜਕ ਨਾ ਨਾ ਹੁੰਦੀ ਤੇ ਪਿੰਡ ਸਾਡੇ ਦੇ ਵੀ ਧੱਕਾ ਲਾ ਜਾਣਾ ਸੀ।
ਉਹ ਨਹੀਂ, ਇੰਨਾ ਨਹੀਂ ਲੱਗਣਾ।
ਪਿੰਡ ਨੂੰ।
ਜਿੰਨਾ ਨੁਕਸਾਨ ਆ ਹੁਣ ਪਿੱਛੇ ਹੁੰਦਾ, ਇੰਨਾ ਨਹੀਂ ਲੱਗਣਾ। ਫਿਰ ਪਾਣੀ ਇਕੱਠਾ ਸਾਰਾ ਖਿਲਰ ਕੇ ਨਿਕਲ ਜਾਣਾ। ਹੁਣ ਇਕੱਠਾ ਹੋ ਗਿਆ ਪਾਣੀ।
ਅੱਛਾ, ਇਹਨੇ ਇਕੱਠਾ ਕਰਤਾ।
ਆਹ ਟਾਪ ਲਾ ਕੇ ਪਾਣੀ ਆਉਣ ਨੂੰ ਜਾਣ ਡਿਆ ਹੁਣ।
ਹਾਲਾਤ ਕੀ ਨੇ ਭਾਜੀ?
ਹਾਲਾਤ ਬਹੁਤ ਮਤਲਬ ਪਰੇਸ਼ਾਨੀ ਵਾਲੇ ਆ ਜੀ। ਆਮ ਲੋਕ ਵਿਚਾਰੇ ਦੇ ਇਹ ਇਲਾਕੇ ਦੇ ਬਹੁਤ ਪਰੇਸ਼ਾਨ ਹੈ, ਕਿਉਂਕਿ ਪਾਣੀ ਜਿਹੜਾ ਬਹੁਤ ਜ਼ਿਆਦਾ ਚੜ ਚੁੱਕਾ। ਲੋਕੀ ਆਪਣੇ ਘਰਾਂ ਦੀਆਂ ਛੱਤਾਂ ਤੇ ਚੜੇ ਆ, 10-10, 12-12 ਫੁੱਟ ਇੱਕ ਇੱਕ ਬਿਲਡਿੰਗ ਡੁੱਬ ਚੁੱਕੀ ਆ। ਤੇ ਵੇਖਿਆ ਵਾ ਚਾਰ ਚੁਫੇਰੇ ਰਸਤਾ ਵੀ ਜਿਹੜਾ ਉਹ ਬੰਦ ਹੋ ਗਿਆ, ਨਾ ਕੋਈ ਜਾ ਸਕਦਾ। ਜਿਹੜਾ ਇੱਥੇ ਆ ਗਿਆ ਵਾ ਉਹ ਕਿਸੇ ਰਸਤੇ ਤੇ ਵੀ ਨਹੀਂ ਜਾ ਸਕਦਾ। ਸਾਰੇ ਰਸਤੇ ਜਿਹੜੇ ਉਹ ਬੰਦ ਹੋ ਗਏ ਆ ਤੇ ਨਾ ਕੋਈ ਆ ਹੀ ਸਕਦਾ ਵਾ। ਤੇ ਪਰੇਸ਼ਾਨੀ ਵਾਲੇ ਹਾਲਾਤ ਆ ਵਿਚਾਰੇ ਲੋਕਾਂ ਦੇ। ਡੰਗਰ ਆ, ਇਹ ਸਾਹਮਣੇ ਘਰ ਆ, ਇਹ ਵੀ ਸਾਰਾ ਹੀ ਡੁੱਬਾ ਪਿਆ ਵਾ।
ਪ੍ਰਸ਼ਾਸਨ ਪਹੁੰਚ ਰਿਹਾ ਕਿ ਨਹੀਂ?
ਪ੍ਰਸ਼ਾਸਨ ਮਤਲਬ ਇੰਨੀ ਨਹੀਂ ਕੋਈ ਅਜੇ ਪ੍ਰਸ਼ਾਸਨ ਵੱਲੋਂ ਕਾਰਵਾਈ ਨਹੀਂ ਚੱਲ ਰਹੀ। ਤਕਰੀਬਨ ਲੋਕ ਹੀ ਆਪਸ ਵਿੱਚ ਵਿਚਾਰੇ ਹੈਲਪ ਕਰ ਰਹੇ ਆ। ਚਲੋ ਆਪਾਂ ਇਹ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਪ੍ਰਸ਼ਾਸਨ ਵੀ ਜਿੰਨਾ ਹੋ ਸਕੇ ਵੱਧ ਤੋਂ ਵੱਧ ਲੋਕਾਂ ਦੀ ਮਦਦ ਕਰੇ। ਜਿਹੜੇ ਕੋਈ ਲੋਕੀ ਜਿਨ੍ਹਾਂ ਦੇ ਘਰ ਵਿਚਾਰਿਆਂ ਦੇ ਡਿੱਗਣ ਵਾਲੇ ਆ ਉਹ
ਅਗਲਾ ਜਾ ਕੇ ਫੋਨ ਛੱਡ, ਤੂੰ ਫੋਨ ਕਰਨਾ, ਵੀਡੀਓ ਬਣਾਉਂਦਾ ਫਿਰਦਾ ਜੀ। ਬੱਚੇ ਨੂੰ ਚੁੱਕ ਕੇ ਲਿਆ ਜਿਹੜਾ ਕੰਮ ਕਰਨ ਵਾਲਾ ਆ। ਇੱਕ ਦੀ ਬਾਈਟ ਬਣਾ ਲਵੋ।
ਇੱਧਰੋਂ ਹੀ ਆ ਰਿਹਾ ਪਾਣੀ ਸਰ, ਇੱਧਰ ਪਾਣੀ ਘੱਟ
ਜੋੜੀਆਂ।
ਕੀ ਗੱਲ ਹੋਈ ਹੈ?
ਸਰ, ਇਹ ਪਾਣੀ ਦੇ ਪਤਾ ਨਹੀਂ ਲੱਗਾ ਸਾਨੂੰ ਵੀ ਨਾ ਅਨਾਉਂਸਮੈਂਟ ਹੀ ਕਿਤੇ ਪਤਾ ਲੱਗੀ, ਯਕਦਮ ਪਾਣੀ ਪਿੱਛੋਂ ਸਾਨੂੰ ਪੈ ਗਿਆ ਪਾਣੀ।
ਯਕਦਮ ਆ ਗਿਆ।
ਅਸੀਂ ਤੇ ਡੰਗਰ ਖੋਲਣ ਲੱਗੇ, ਬਸ ਸਾਡੇ ਡੰਗਰ ਡੁੱਬਣ ਲੱਗ ਪਏ। ਅਸੀਂ ਉਸੇ ਵੇਲੇ ਆਪਣਾ ਥੋੜਾ ਬਹੁਤਾ ਸਮਾਨ ਕੀਮਤੀ ਚੁੱਕਣ ਲੱਗ ਪਏ, ਪਰ ਬੱਚੇ ਮਸਾਂ ਹੀ ਭਜਾਏ ਵੀ ਜਾਓ ਤੁਸੀਂ ਭੱਜੋ, ਪਿੰਡ ਚਲ ਜਾਓ, ਅਸੀਂ ਬਾਅਦ ਚ ਆਏ ਨਾ। ਸਾਨੂੰ ਮੌਕਾ ਹੀ ਨਹੀਂ ਮਿਲਿਆ ਨਿਕਲਣ ਦਾ ਸਰ। ਸਾਡੇ ਘਰ 5-5 ਫੁੱਟ ਪਾਣੀ ਹੈ, ਬਾਹਰ ਤੇ 12-13 ਫੁੱਟ ਪਾਣੀ ਘਰ 5-5 ਫੁੱਟ।
5-5 ਫੁੱਟ ਪਾਣੀ। ਤੇ ਕਿੰਨੇ ਤੁਹਾਡੇ ਡੰਗਰ ਨੇ?
ਸਰ, ਪੰਜ ਡੰਗਰ।
ਪੰਜ ਡੰਗਰ ਨੇ। ਤੇ ਹੁਣ ਤੁਹਾਡਾ ਕਹਿਣ ਦਾ ਮਤਲਬ ਕਿ ਡੰਗਰਾਂ ਨੂੰ ਵੀ ਕੋਈ ਕੱਢ ਦੇਵੇ ਤੇ?
ਹਾਂਜੀ, ਪੰਜ ਡੰਗਰ। ਹਾਂਜੀ ਹਾਂ, ਡੰਗਰ ਹੈ ਤਾਂ ਅਸੀਂ ਉਹਨਾਂ ਦੇ ਸਿਰ ਤੇ ਰੋਟੀ ਖਾਂਦੇ।